ਵਿੱਚੋਂ ਪੱਸ ਚੋ ਰਹੀ ਆ, ਹੱਥ ਗਲੇ ਪਏ ਆ, ਪੈਰ ਗਲੇ ਪਏ ਆ ਤੇ ਕਿਨਾਰੇ ਸੜਕ ਦੇ ਪਿਆ, ਚੱਲ ਨਹੀਂ ਹੁੰਦਾ, ਤੁਰ ਨਹੀਂ ਹੁੰਦਾ, ਉੱਠ ਕੇ ਬੈਠ ਨਹੀਂ ਹੁੰਦਾ, ਹੱਡੀਆਂ ਦਾ ਪਿੰਜਰ ਬਣਿਆ ਪਿਆ। ਤੇ ਹਾਲਾਤ ਲੱਗਦੇ ਆ ਨਾ, ਇਹ ਕਿਸੇ ਦੇ ਘਰੇ ਗੋਹਾ ਚੱਕਦਾ, ਗੁਲਾਮੀ ਕੱਟਦਾ ਹੀ ਆਇਆ। ਜਦੋਂ ਹੱਥ ਪੈਰ ਗਲ ਗਏ ਤੈਨੂੰ ਕੋਈ ਸੁੱਟ ਗਿਆ। ਸਾਰਾ ਦਿਨ ਗੋਬਰ ਉਠਾਤੇ ਥੇ ਤੁਮ? ਸਾਰਾ ਦਿਨ। ਜਦੋਂ ਇਹ ਉਹਦੇ ਘਰ ਦਾ ਕੰਮ ਕਰਨ ਜੋਗਾ ਨਹੀਂ ਰਿਹਾ ਤੇ ਉਹ ਘਟੀਆ ਬੰਦਾ ਇਹਨੂੰ ਸੁੱਟ ਗਿਆ।
हेलो, गांव कौन सा है?
ਉਹ ਇੱਕ
हैं?
ਇੱਕ
नहीं नहीं, पंजाब का है? हैं? कौन से शहर का है? हैं? ये हाथ पे क्या हुआ है? ਇੱਕ ਇੱਥੇ ਆਦਮੀ ਸਿਵਲ ਹਸਪਤਾਲ ਰੋਡ ਤੇ ਪਿਆ ਹੋਇਆ ਹੈ ਤੇ ਮੈਂ ਉੱਥੇ ਪਹੁੰਚਿਆ ਤੇ ਉਹਦੀ ਹਾਲਤ ਬੜੀ ਖਰਾਬ ਹੈ। ਆਹ ਦੇਖੋ, ਆਹ ਪੈਰਾਂ ਦੀ ਹਾਲਤ ਦੇਖੋ ਤੇ ਆਹ ਸਿਰ ਦੀ ਹਾਲਤ ਦੇਖੋ ਵੀ ਲੱਗਦਾ ਵੀ ਮੇਰਾ ਖਿਆਲ ਜੇ ਪੱਟੀ ਖੋਲੀ ਜਾਏ ਤਾਂ ਅੰਦਰ ਸ਼ਾਇਦ ਕੀੜੇ ਵੀ ਹੋਣ ਇਹਦੇ। ਤੇ ਸਿਵਲ ਹਸਪਤਾਲ ਤੋਂ ਬਿਲਕੁਲ ਨਜ਼ਦੀਕ ਪਿਆ ਹੈ। नाम क्या है तुम्हारा?
ਅੱਛਾ।
है?
ਅੱਛਾ।
अशोक, कहाँ के रहने वाले हो?
ਹਾਂ।
अशोक, कहाँ के रहने वाले हो? यहाँ पे एक परिवार है तुम्हारा?
ਹੋਈ ਹੋਈ।
है?
ਹੋਈ।
तुम्हें कौन छोड़ के गया यहाँ पे? कोई घर बार हो, कोई मोहल्ला हो जहाँ पे रहते हो फिरोजपुर में?
ਹੋਈ।
नहीं, ये हालत कैसे हुई?
ਹਾਂ।
ये कैसे हालत कैसे हुई?
ਹਾਂ, ਅੱਛੀ।
हम्म?
ਅੱਛੀ।
ਅਸ਼ੋਕ ਬਾਬੇ, ਓ ਬਾਬੇ ਅਸ਼ੋਕ, ਕੀ ਹਾਲ ਨੇ? ਠੀਕ ਹੋ? ਕੱਢੋ ਸਟ੍ਰੈਚਰ ਬਾਹਰ।
ਆਣਾ ਭਾਈ।
ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਨੇ ਜੀ? ਠੀਕ ਠਾਕ ਹੋ?
ਹਾਂਜੀ, ਇੱਕ ਮਿੰਟ।
ਲੱਗ ਜੂ ਥੱਲੇ ਸਟੈਂਡ ਬਾਈ।
ਨਹੀਂ, ਸਟੈਂਡ ਲੱਗਣਾ, ਹੱਥ ਚੱਕਣਾ ਪੈਣਾ ਜ਼ਰੂਰੀ। ਇੱਕ ਮਿੰਟ, ਇੱਧਰ ਫੜੋ।
ਆਪਣੇ ਸਟ੍ਰੈਚਰ ਨਹੀਂ ਲਿਆਂਦੀ?
ਲੈ ਕੇ ਆਉਂਦੇ ਜੀ, ਵੀਲ ਚੇਅਰ ਲਿਆਂਦੀ ਜੀ।
ਅਗਲੇ ਫੜੇ।
ਫੜ ਲਓ।
ਚੱਕ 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 ਕੇ ਹੱਥ ਨਾ ਆਇਆ।
ਚੱਕ ਕੇ ਥੱਲੇ ਰੱਖ ਲਓ, ਹੌਲੀ ਕਿਤੇ ਫਿਰ ਵੀਲ ਚੇਅਰ ਤੇ ਬਿਠਾ ਲਓ ਜਾਂ ਕੁਰਸੀ ਤੇ ਬਿਠਾ ਲਓ।
ਵੀਲ ਚੇਅਰ ਤੇ ਬੈਠ ਜਾਣਗੇ।
ਆ ਕੁਰਸੀ ਤੇ ਬਿਠਾ ਲਓ, ਚੱਕੋ, ਚੱਕ ਕੇ ਕੁਰਸੀ ਤੇ ਬਿਠਾ ਲਓ। अशोक, अशोक भाई, कैसे हो? हाथ पे क्या हुआ? चोट लग गया? कैसे लग गया चोट? चोट कैसे लग गया
ਹੋਈ ਆਸ਼ੀ।
है? चोट कैसे लग गया?
ਹੋਈ ਆਸ਼ੀ।
क्या
ਹੋਈ ਹੋਈ।
एक्सीडेंट हो गया?
ਐਨ ਐਸ ਦੇ ਕਾਕਾ, ਇਹਦੇ ਥੱਲੇ ਕਰ ਲਾ, ਹੱਥ ਥੱਲੇ ਥੋੜੇ। ਫਿਰੋਜ਼ਪੁਰ ਸ਼ਹਿਰ ਤੋਂ ਲੈ ਕੇ ਆਏ ਨੇ ਵੀਰ ਅਸ਼ੋਕ, ਨਾਮ ਦੱਸਦਾ ਆਪਣਾ। ਕਮਜ਼ੋਰੀ ਇੰਨੀ ਜ਼ਿਆਦਾ ਵਾ ਵੀ ਜ਼ਿਆਦਾ ਬੋਲ ਨਹੀਂ ਹੁੰਦਾ।
ਆ ਯੋ
ਸ਼ੂਗਰ ਬਹੁਤ ਜ਼ਿਆਦਾ ਵਧਿਆ ਹੋਇਆ, ਹੱਥਾਂ ਦੇ ਵਿੱਚੋਂ ਪਸ ਇਦਾਂ ਨਿਕਲਦੀ ਹੈ ਜਿਵੇਂ ਜ਼ਖਮ ਦੇ ਵਿੱਚੋਂ ਨਾ, ਦੇਖੋ ਚਿੱਟੇ ਰੰਗ ਦੀ ਪਸ ਭਰੀ ਪਈ ਆ ਉੱਪਰ ਤੱਕ, ਜਿਹਦੇ ਕਰਕੇ ਜ਼ਖਮ ਖਰਾਬ ਹੋ ਰਹੇ ਨੇ ਜ਼ਿਆਦਾ। ਇਹ ਵੀਰ ਲੈ ਕੇ ਆਏ ਨੇ। ਵੀਰ, ਤੁਹਾਡਾ ਕੀ ਨਾਂ?
ਮੇਰਾ ਨਾਮ ਮੋਹਿਤ ਸ਼ਰਮਾ ਜੀ,
ਮੋਹਿਤ। ਤੁਹਾਡਾ ਵੀ?
ਕਮਲਪ੍ਰੀਤ ਸਿੰਘ।
ਕਿੱਥੋਂ ਲੈ ਕੇ ਆਏ ਵੀਰ? ਕਿੱਥੇ ਕੁ?
ਫਿਰੋਜ਼ਪੁਰ ਸ਼ਹਿਰ ਤੋਂ ਜੀ।
ਹਾਂ, ਕਿੱਥੇ ਕੁ?
ਅਹ ਸਿਵਲ ਹਸਪੀਟਲ ਰੋਡ ਦੇ ਉੱਤੇ ਕੱਲ੍ਹ ਸਾਨੂੰ ਇਹ ਵਿਖੇ ਆ ਕੇ ਦਿਖ ਗਏ ਉੱਥੇ।
ਹਾਂਜੀ।
ਉੱਥੇ ਅਸੀਂ ਚੱਕ ਕੇ ਫਿਰ ਇਹਨਾਂ ਨੂੰ ਸਾਈਡ 'ਤੇ ਕੀਤਾ ਅਤੇ ਫਿਰ ਮਾਰਕੀਟ ਵਾਲਿਆਂ ਨੂੰ ਮਿਲ ਕੇ ਇਹਨਾਂ ਨੂੰ ਅਤੇ ਜਸਵਿੰਦਰ ਭਾਈ ਹੈਗੇ ਤੁਹਾਡੇ ਨਾਲ ਜੁੜੇ ਹੋਏ ਜਿਹੜੇ ਫਿਰੋਜ਼ਪੁਰ ਤੋਂ, ਉਹਨਾਂ ਨੂੰ ਫੋਨ ਕੀਤਾ, ਉਹ ਆਏ ਅਤੇ ਫਿਰ ਉਹਨਾਂ ਨੇ ਸਾਨੂੰ ਤੁਹਾਡੇ ਨਾਲ ਕੰਟੈਕਟ ਕੀਤਾ ਅਤੇ ਸਾਨੂੰ ਇੱਥੇ ਭੇਜਿਆ।
ਹੂੰ ਹੂੰ ਇਹ ਸਿਵਲ ਹਸਪਤਾਲ ਦੇ ਨੇੜੇ ਹੀ ਪਏ ਸੀ।
ਸਿਵਲ ਹਸਪੀਟਲ ਦੇ ਕੋਲ ਹੀ ਹਾਊਸਿੰਗ ਬੋਰਡ ਹੈਗਾ ਜੀ, ਉੱਥੇ ਹੀ ਮਤਲਬ।
ਸਿਵਲ ਹਸਪੀਟਲ ਦੇ ਬਿਲਕੁਲ, ਮਤਲਬ ਐਵੇਂ ਪੰਜਾਹ ਮੀਟਰ 'ਤੇ ਸਿਵਲ ਹਸਪੀਟਲ ਸੀ।
ਵਾਹ।
ਹਾਂਜੀ, ਉਹਦੇ ਕੋਲ ਹੀ ਪਏ ਹੋਏ ਸੀਗੇ ਜੀ। ਮਤਲਬ ਕਿਸੇ ਨੇ ਦੇਖਿਆ ਨਹੀਂ ਜਾਂ ਸਿਵਲ ਹਸਪੀਟਲ ਵੀ ਨਹੀਂ ਲੈ ਕੇ ਗਏ।
ਨਹੀਂ, ਇਹ ਪੱਟੀਆਂ ਤਾਂ ਜਿਹੜੀਆਂ ਹੋਈਆਂ ਹੋਈਆਂ ਸਿਵਲ ਹਸਪਤਾਲ ਵਾਲੀਆਂ ਹੋਈਆਂ ਹੋਈਆਂ, ਕਿਉਂਕਿ ਜਿਹੜਾ ਸਮਾਨ ਹੈ ਨਾ ਪੱਟੀਆਂ ਦੇ ਤੋਂ ਪਤਾ ਲੱਗ ਜਾਂਦਾ ਸਰਕਾਰੀ ਪੱਟੀਆਂ ਮੈਂ ਇਹ।
ਹਾਂਜੀ।
ਪਰ ਉੱਥੇ ਉਹਨਾਂ ਨੂੰ ਐਡਮਿਟ ਕਰਨ ਦੀ ਲੋੜ ਸੀ, ਪਰ ਉਹਨਾਂ ਨੇ ਨਹੀਂ ਕੀਤਾ ਇਹਨੂੰ।
ਨਹੀਂ ਕੀਤਾ ਜੀ।
ਤੇ ਇਸ ਬਜ਼ੁਰਗ ਦੀ ਹਾਲਤ ਤੁਸੀਂ ਦੇਖੋ ਕੀ ਆ, ਹੱਥ ਤੇ ਤੇ ਦੋਨੇ ਪੈਰਾਂ ਤੇ ਜ਼ਖਮ, ਵਿੱਚੋਂ ਪਸ ਚੋ ਰਹੀ ਆ, ਹੱਥ ਗਲੇ ਪਏ ਆ, ਪੈਰ ਗਲੇ ਪਏ ਆ ਤੇ ਕਿਨਾਰੇ ਸੜਕ ਤੇ ਪਿਆ, ਚੱਲ ਨਹੀਂ ਹੁੰਦਾ, ਤੁਰ ਨਹੀਂ ਹੁੰਦਾ, ਉੱਠ ਕੇ ਬੈਠ ਨਹੀਂ ਹੁੰਦਾ, ਹੱਡੀਆਂ ਦਾ ਪਿੰਜਰ ਬਣਿਆ ਪਿਆ। ਅਸ਼ੋਕ ਪਤਾ ਨਹੀਂ ਕਿਹੜੇ ਵਕਤਾਂ ਨੂੰ ਪਿਆ ਵਿਚਾਰਾ, ਕਿੱਥੇ ਇਹਦਾ ਪਰਿਵਾਰ ਹੋਊ, ਇਹਦੇ ਬੱਚੇ ਹੋਣਗੇ, ਇਹਦੇ ਭੈਣ ਭਰਾ ਹੋਣਗੇ। ਅੱਜ ਜੇ ਉਹ ਕੁਝ ਬੋਲ ਕੇ ਦੱਸਦਾ ਵੀ ਆ ਤਾਂ ਜ਼ਿਆਦਾ ਸਮਝ ਨਹੀਂ ਆ ਰਹੀ। ਪਰ ਧੰਨਵਾਦ ਆ ਜਸਵਿੰਦਰ ਬਾਈ ਜੀ ਦਾ, ਸਾਡੇ ਟੀਮ ਦੇ ਮੈਂਬਰ, ਜਿਨ੍ਹਾਂ ਨੇ ਸਾਰਾ ਉਪਰਾਲਾ ਕਰਕੇ ਇਹਨਾਂ ਨੂੰ ਇੱਥੇ ਤੱਕ ਪਹੁੰਚਦਾ ਕੀਤਾ ਤੇ ਵੀਰ ਜਿਹੜੇ ਲੈ ਕੇ ਆਏ ਨੇ ਇੱਥੇ, ਤੇ ਧੰਨਵਾਦ ਆ ਉਹ ਵੀਰ ਜੀ ਨੇ ਵੀਡੀਓ ਭੇਜੀ ਸੀ ਸਾਨੂੰ, ਰਾਜੂ ਜੀ ਦਾ। ਹੈਲੋ, ਹਾਂਜੀ ਰਾਜੂ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਤਾਂ ਰਾਜੂ ਜੀ, ਧੰਨਵਾਦ ਜੀ, ਤੁਸੀਂ ਜਿਹੜਾ ਵੀਰ ਨੂੰ ਭੇਜਿਆ ਇੱਥੇ, ਵਿਚਾਰੇ ਦੇ ਹੱਥ ਵੀ ਤੇ ਪੈਰ ਵੀ ਗਲੇ ਪਏ ਆ ਜਮਾਂ ਹੀ।
ਹਾਂਜੀ।
ਬਹੁਤ ਚੰਗਾ ਕੀਤਾ ਤੁਸੀਂ ਛੋਟੇ ਬਾਈ।
ਇਹ ਸਰ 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 ਤੁਹਾਡੀ ਵੀਡੀਓ ਦੇਖਦਾ ਰਹਿੰਦਾ, ਤੁਹਾਡੇ ਆਸ਼ੀਰਵਾਦ ਸਾਰਾ ਕੰਮ ਹੋਇਆ। ਮੈਂ ਸਰ ਇੰਨੇ ਲੋਕਾਂ ਦੀ ਹੈਲਪ ਮੈਂ ਕਰਦਾ ਬਹੁਤ।
ਚਲੋ ਧੰਨਵਾਦ, ਬਹੁਤ ਬਹੁਤ ਧੰਨਵਾਦ ਜੀ।
ਸਰ ਮੈਂ ਸਰ ਤੁਹਾਡੇ ਆਸ਼ੀਰਵਾਦ ਨਾਲ ਜੁੜਨਾ ਚਾਹੁੰਦਾ ਵਾਂ, ਕੋਈ ਮੈਨੂੰ ਇਹੋ ਜਿਹਾ ਚਲੋ ਕੋਈ ਮਿਲੇ ਤੇ ਸਰ ਮੈਂ ਵੀਡੀਓ ਸੈਂਡ ਕਰਦਾ ਫਿਰ।
ਹਾਂਜੀ।
ਸਰ ਮੈਂ ਤੁਹਾਡੀ ਸੰਸਥਾ ਨਾਲ ਜੁੜਨਾ ਚਾਹੁੰਦਾ ਵਾਂ, ਕੋਈ ਇਸ ਤਰ੍ਹਾਂ ਦੇ ਕੇਸ ਆਵੇ ਤਾਂ ਮੈਂ ਹੈਂਡਲ ਕਰ ਸਕਦਾ ਸਰ?
ਨਹੀਂ ਜੀ, ਤੁਹਾਨੂੰ ਤੁਸੀਂ ਆ ਕੇ ਜਾਇਓ ਇੱਥੇ, ਮਿਲ ਕੇ ਜਾਇਓ ਆ ਕੇ, ਫਿਰ ਹੋਊਗੀ ਗੱਲ।
ਮੈਂ ਜੀ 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 ਸਰ, ਮਿਲ ਕੇ ਜਾਵਾਂਗਾ ਜੀ।
ਠੀਕ ਆ ਰਾਜੂ ਜੀ, ਬਹੁਤ ਬਹੁਤ ਧੰਨਵਾਦ ਜੀ।
ਠੀਕ ਠੀਕ ਹੈ ਜੀ। ਨਹੀਂ sir, thank you sir, thank you sir, ਤੁਹਾਡੀ ਮਿਹਰਬਾਨੀ ਜੀ।
ਓਕੇ ਵੀਰ ਜੀ, ਓਕੇ ਓਕੇ।
ਓਕੇ ਸਰ, ਓਕੇ ਜੀ।
ਤੇ ਐਸੇ ਕੁਝ ਲੋਕ ਵੀ ਨੇ ਜਿਹੜੇ ਆਪਣਾ ਫਰਜ਼ ਪਛਾਣਦੇ ਨੇ, ਤੇ ਕੁਝ ਉਹ ਲੋਕ ਵੀ ਨੇ ਜਿਹੜੇ ਇਦਾਂ ਦੇ ਬੰਦਿਆਂ ਦੇ ਕੋਲ ਦੀ ਲੰਘ ਜਾਂਦੇ ਨੇ, ਦੇਖ ਕੇ ਅਣਦੇਖਾ ਕਰ ਦਿੰਦੇ ਨੇ, ਜਿਨ੍ਹਾਂ ਨੂੰ ਕੋਈ ਫਰਕ ਨਹੀਂ ਪੈਂਦਾ, ਕੋਈ ਮਰੇ ਕੋਈ ਜੀਵੇ, ਸੁਥਰਾ ਘੋਲ ਪਤਾਸੇ ਪੀਵੇ। ਪਰ ਅੱਜ ਲੋੜ ਆ ਸਾਨੂੰ, ਜੇ ਅਸੀਂ ਇਨਸਾਨ ਆ ਤਾਂ ਸਾਡੇ ਅੰਦਰ ਇਨਸਾਨੀਅਤ ਵੀ ਹੋਣੀ ਚਾਹੀਦੀ ਹੈ। ਅੱਜ ਜ਼ਰੂਰਤ ਆ ਸਾਨੂੰ, ਜੇ ਅਸੀਂ ਚੰਗੇ ਇਨਸਾਨ ਕਹਾਉਂਦੇ ਹਾਂ ਆਪਣੇ ਆਪ ਨੂੰ ਜਾਂ ਚੰਗੇ ਕਹਾਉਂਦੇ ਹਾਂ ਆਪਣੇ ਆਪ ਨੂੰ, ਤਾਂ ਫਿਰ ਸਾਨੂੰ ਚੰਗਿਆਈ ਵੀ ਕਰਨੀ ਆਉਣੀ ਚਾਹੀਦੀ ਹੈ। ਸਾਡੀ ਉਸ waheguru ਜੀ ਨੇ ਡਿਊਟੀ ਲਾਈ ਹੋਈ ਆ, ਨਹੀਂ ਤਾਂ ਸਾਡੀ ਵੀ ਕੋਈ ਔਕਾਤ ਨਹੀਂ ਸੀ ਵੀ ਅਸੀਂ ਇਹਨਾਂ ਦੀ ਸੇਵਾ ਸੰਭਾਲ ਕਰਦੇ ਜਾਂ ਇਹਨਾਂ ਦਾ ਇਲਾਜ ਕਰਦੇ। ਇਸ ਘਰ ਦੇ ਵਿੱਚ ਸਾਰੀਆਂ ਸਹੂਲਤਾਂ, ਸਾਰੀਆਂ ਜ਼ਰੂਰਤਾਂ ਪੂਰੀਆਂ ਕੀਤੀਆਂ ਉਸ waheguru, ਅੱਲਾ, ਉਸ ਰਾਮ, ਉਸ ਭਗਵਾਨ ਜੀ ਨੇ। ਬਸ ਅਰਦਾਸ ਕਰਿਓ, ਇਹ ਅਸ਼ੋਕ ਆ ਜਿਹੜਾ, ਇਹਦਾ ਘਰ ਪਰਿਵਾਰ ਲੱਭ ਜਾਵੇ, ਕੁਛ ਇਹਦੇ ਬਾਰੇ ਜਾਣਕਾਰੀ ਮਿਲ ਜਾਵੇ। ਜੇ ਕੋਈ ਜਾਣਦਾ ਪਹਿਚਾਣਦਾ ਵੀਰ ਭਰਾ ਸਾਡਾ ਜਾਂ ਕੋਈ ਭੈਣ ਆ ਤਾਂ ਸਾਡੇ ਨਾਲ ਸੰਪਰਕ ਵੀ ਕਰਿਓ। ਸਕਰੀਨ ਤੇ ਹੇਠਾਂ ਨੰਬਰ ਚੱਲਦੇ ਆ ਸਾਡੇ। ਜੇ ਨਹੀਂ ਪਹਿਚਾਣਦਾ ਕੋਈ ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ, ਸ਼ਾਇਦ ਤੁਹਾਡੀ ਸ਼ੇਅਰ ਕੀਤੀ ਵੀਡੀਓ ਕਿਸੇ ਐਸੇ ਇਨਸਾਨ ਤੱਕ ਪਹੁੰਚ ਜਾਵੇ ਜਿਹੜਾ ਅਸ਼ੋਕ ਵੀਰ ਨੂੰ ਜਾਣਦਾ ਹੋਵੇ। ਸੁੱਕ ਕੇ ਕਾਨਾ ਹੋਇਆ ਪਿਆ, ਹੱਡੀਆਂ ਦਾ ਪਿੰਜਰ ਬਣਿਆ ਪਿਆ, ਕੱਲੀ ਕੱਲੀ ਨਾੜ ਹੱਥਾਂ ਦੀ ਬਾਹਾਂ ਦੀ ਨਜ਼ਰ ਆਉਂਦੀ ਹੈ ਵਿਚਾਰੇ। ਸਿਰ ਵੀ ਸਾਰਾ ਦੇਖੋ ਕਿੱਦਾਂ, ਕਿਉਂਕਿ ਜਿਹੜੇ ਇਹਦੇ ਹਾਲਾਤ ਲੱਗਦੇ ਆ ਨਾ, ਇਹ ਕਿਸੇ ਦੇ ਘਰੇ ਗੋਹਾ ਚੱਕਦਾ, ਗੁਲਾਮੀ ਕੱਟਦਾ ਹੀ ਆਇਆ ਆ। ਦੇਖੋ ਇਹਦੇ ਹੱਥ ਗੋਹੇ ਨਾਲ ਬਾਪੂ ਗੋਪਾਲ ਹੋਣਾ ਵਾਂਗੂ ਵਿੰਗੇ ਹੋਏ ਪਏ ਆ, ਐਦਾਂ ਹੋ ਜਾਂਦੇ ਹੱਥ ਗੋਹਾ ਚੱਕਦੇ ਆਂਦੇ ਆ। ਦੇਖੋ ਇਹਨੂੰ ਕੋਈ ਛੱਡ ਛੱਡ ਕੇ ਗਿਆ, ਜਦੋਂ ਹੱਥ ਪੈਰ ਗਲ ਗਏ ਤੇ ਇਹਨੂੰ ਕੋਈ ਸੁੱਟ ਗਿਆ। ਤਾਂ ਆਹ ਦੇਖੋ ਇਹਦੇ ਸਿਰ ਦੇ ਉੱਤੇ ਇੰਨੇ ਏਰੀਏ 'ਚ ਵਾਲ ਹੀ ਉੱਡ ਗਏ, ਕੜਾਹੀਆ ਚੱਕ ਚੱਕ ਕੇ, ਟੋਕਰਾ ਚੱਕ ਚੱਕ ਕੇ ਗੋਹੇ ਦਾ ਆਹ ਸਾਰਾ ਏਰੀਆ ਇਹਦਾ ਗੰਜਾ ਹੋ ਗਿਆ ਇੱਥੋਂ। ਕਿਉਂਕਿ ਨਹੀਂ ਤਾਂ ਜੇ ਗੰਜ ਪੈਂਦੀ ਤਾਂ ਸਾਰੇ ਪੈਂਦੀ, ਇਹ ਇੰਨਾ ਏਰੀਆ ਇਹਦਾ ਪੋਲਾ ਹੋਇਆ ਪਿਆ ਕੜਾਹੀਏ ਚੱਕ ਚੱਕ ਕੇ। ਆ ਦੇਖੋ ਆ ਦੇਖੋ, ਇਹਦੇ 'ਚ ਵੀ ਟੋਆ ਪੈਂਦਾ, ਦੇਖੋ ਇਦਾਂ ਉਂਗਲ ਨਾਲ ਦੱਬਣ ਨਾਲ। ਆ ਦੇਖੋ, ਇਹ ਗੁਲਾਮੀ ਦੀ ਜ਼ਿੰਦਗੀ ਚੋਂ ਨਿਕਲ ਕੇ ਆਇਆ ਕਿਤੋਂ ਇਹ, ਜਦੋਂ ਕੰਮ ਦਾ ਨਹੀਂ ਰਿਹਾ, ਹੱਥ ਵੀ ਗਲ ਗਏ, ਪੈਰ ਵੀ ਗਲ ਗਏ, ਸੁੱਟ ਗਿਆ ਕੋਈ ਇਹਨੂੰ, ਛੱਡਤਾ ਕਿਸੇ ਨੇ ਇਹਨੂੰ। अशोक, गोबर उठाते थे? गोबर गोबर उठाते थे?
ਗੋਬਰ।
कहाँ पे?
और
हैं?
लखनऊ।
कहाँ?
और
सरदार के यहाँ था या गुज्जर के पास था, कहाँ था?
और सदर के भीतर।
कितनी भैंसा थी?
बस तीन तीन दो आठ चार छः चार आठ।
सारा दिन गोबर उठाते थे तुम?
हाँ।
ਸਾਰਾ ਦਿਨ।
हाँ।
ਆ ਦੇਖੋ ਜੀ, ਕਿੱਡੀ ਸ਼ਰਮ ਦੀ ਗੱਲ ਆ, ਕਿੱਡੀ ਦੁੱਖ ਦੀ ਗੱਲ ਆ। ਇਹ ਤਾਂ ਗੁਲਾਮੀ ਕੱਟਦਾ ਆਇਆ ਵਿਚਾਰਾ, ਤਾਂ ਹੀ ਇਹਦੇ ਕੰਨ ਕੁੰਨ ਦੇਖੋ, ਆ ਸਿਰ ਦੀ ਹਾਲਤ ਦੇਖੋ ਕਿੱਦਾਂ ਹੋਈ ਪਈ ਆ। ਆ ਸਾਰੇ ਗੋਹਾ ਜੰਮਿਆ ਪਿਆ ਸਿਰ ਦੇ ਵਿੱਚ, ਗੰਦਗੀ ਜੰਮੀ ਪਈ ਆ। ਆ ਦੇਖੋ, ਨਹਾਤੇ ਨੂੰ ਪਤਾ ਨਹੀਂ ਕਿੰਨਾ ਟਾਈਮ ਹੋ ਗਿਆ, ਚਮੜੀ ਲਹੀ ਜਾਂਦੀ ਆ। ਜਦੋਂ ਇਹਦੇ ਪੈਰ ਵੀ ਗਲ ਗਏ, ਹੱਥ ਵੀ ਗਲ ਗਏ। ਅੱਗੇ ਵੀ ਇੱਕ ਦੋ ਪੇਸ਼ੈਂਟ ਸਾਡੇ ਕੋਲ ਇਦਾਂ ਦੇ ਆਏ ਜਿਨ੍ਹਾਂ ਨੂੰ ਨਾ ਗੋਹੇ ਦੇ ਵਿੱਚ ਕੰਮ ਕਰਨ, ਜ਼ਖਮਾਂ ਦੇ ਵਿੱਚ ਗੋਹਾ ਜਾਈ ਗਿਆ ਜਾਈ ਗਿਆ, ਲਿਪਰੋਸੀ ਹੋ ਜਾਂਦਾ, ਕੋਹੜ ਹੋ ਜਾਂਦਾ। ਸਾਡੇ ਕੋਲ ਜਤਿੰਦਰ ਸੀ, ਸਭ ਤੋਂ ਪਹਿਲਾ ਜਿਹੜਾ ਵੀਰ ਅਸੀਂ ਛਡਾਇਆ ਸੀ, ਉਹਦੇ ਕੂਹਣੀਆਂ ਤੇ ਜ਼ਖਮ ਸੀ ਤੇ ਹੱਥਾਂ ਤੇ, ਉਵੇਂ ਹੀ ਉਹ ਗੋਹਾ ਚੱਕੀ ਜਾਂਦਾ, ਕੂਹਣੀਆਂ ਭਾਰ ਤੁਰਦਾ। ਬਾੜੇ ਦੇ ਵਿੱਚ ਉਹਨੂੰ ਬੰਨਿਆ ਹੋਇਆ ਸੀ ਸੰਗਲ ਨਾਲ, ਓਨਾ ਲੰਬਾ ਸੰਗਲ ਸੀ ਉਹਦਾ ਜਿੰਨਾ ਬਾੜੇ ਦੇ ਵਿੱਚੋਂ ਗੋਹਾ ਚੱਕ ਚੱਕ ਕੇ ਬਾਹਰ ਸਿੱਟੀ ਜਾਂਦਾ ਸੀ ਸਾਰਾ ਦਿਨ। ਤੇ ਉਹਦੇ ਕਰਕੇ ਉਹਦੇ ਲਿਪਰੋਸੀ ਹੋ ਗਈ ਸੀ, ਮਤਲਬ ਕੋਹੜ ਹੋ ਗਿਆ ਸੀ, ਹੱਥ ਪੈਰ ਗਲ ਗਏ ਸੀ ਉਹਦੇ। ਤੇ ਜਿੰਨੀ ਕੁ ਸਾਨੂੰ ਸਮਝ ਆ, ਜਿਸ ਤਰੀਕੇ ਨਾਲ ਇਹਦੇ ਪੱਸ ਨਿਕਲਦੀ ਆ, ਤੇ ਲੱਗਦਾ ਇਵੇਂ ਹੀ ਆ ਵੀ ਇਹਦੇ ਵੀ ਕੋਈ ਐਸੀ ਬਿਮਾਰੀ ਹੋਈ ਵਿਚਾਰੇ ਦੇ ਲੱਗ ਗਈ ਆ ਜਿਹਦੇ ਨਾਲ ਇਹਦੇ ਹੱਥ ਪੈਰ ਗਲੀ ਜਾਂਦੇ ਆ। ਤੇ ਜਦੋਂ ਇਹ ਤੁਰਨ ਜੋਗਾ ਨਹੀਂ ਰਿਹਾ, ਗੋਹਾ ਚੱਕਣ ਜੋਗਾ ਨਹੀਂ ਰਿਹਾ, ਜਦੋਂ ਇਹ ਉਹਦੇ ਘਰ ਦਾ ਕੰਮ ਕਰਨ ਜੋਗਾ ਨਹੀਂ ਰਿਹਾ, ਤੇ ਉਹ ਘਟੀਆ ਬੰਦਾ, ਉਹ ਕਲਯੁਗੀ ਪਾਪੀ ਬੰਦਾ, ਉਹ ਜਲਾਦ ਬੰਦਾ ਇਹਨੂੰ ਸੁੱਟ ਗਿਆ, ਇਹਨੂੰ ਛੱਡ ਗਿਆ ਹਨੇਰੇ ਸਵੇਰੇ ਆ ਕੇ ਉੱਥੇ। ਇਹ ਗੱਲ ਪੱਕੀ ਆ ਵੀ ਜਿੱਦਾਂ ਦੇ ਇਹਦੇ ਹਾਲਾਤ ਨੇ, ਆ ਦੇਖੋ ਇਹਦੇ ਗੋਡੇ ਗਾਡੇ ਵੀ ਵਿਚਾਰੇ ਦੇ ਕਿੱਦਾਂ, ਕਿਉਂਕਿ ਇਦਾਂ ਦੇ ਬੰਦਿਆਂ ਦੇ ਵਿਚਾਰਿਆਂ ਦੇ ਆ ਗੋਡੇ ਥੱਲੇ ਲਾ ਲਾ ਕੇ ਗੋਹਾ ਚੱਕੀ ਜਾਣਾ। ਆ ਹੱਥ ਤਾਂ ਦੇਖੋ, ਹੱਥ ਆਪਣੇ ਆਪ 'ਚ ਬਿਆਨ ਕਰਦਾ ਆ। ਬਾਪੂ ਗੋਪਾਲ ਦਾ ਹੱਥ, ਬਾਪੂ ਰਮੇਸ਼ ਚੰਦ ਸ਼ਰਮੇ ਦਾ ਹੱਥ, ਜਿੰਨੇ ਬੰਦੇ ਵੀ ਅਸੀਂ ਲੈ ਕੇ ਆਂਦੇ ਆ ਗੁਲਾਮੀ ਦੇ ਵਿੱਚੋਂ, ਉਹਨਾਂ ਦੇ ਹੱਥ ਇਦਾਂ ਹੀ ਹੁੰਦੇ ਆ।
ਹੱਥ ਆਪਣੇ ਆਪ 'ਚ ਹੀ ਐ ਕੌਲਾ ਜਿਹਾ ਬਣ ਜਾਂਦੇ, ਕਿਉਂਕਿ ਏਦਾਂ ਗੋਹਾ ਚੱਕਣਾ ਹੱਥਾਂ ਨਾਲ, ਚੱਕ ਚੱਕ ਕੇ ਕੜਾਹੀਏ ਭਰਨੇ, ਟੋਕਰੇ ਭਰਨੇ ਆ ਤੇ ਫਿਰ ਚੱਕ ਕੇ ਲੈ ਕੇ ਜਾਣੇ। ਤੇ ਆ ਸਿਰ ਤੋਂ ਉਹਨਾਂ ਉਹਨਾਂ ਏਰੀਆ ਹੀ ਗੰਜਾ ਹੋਇਆ ਹੋਇਆ, ਜਿਵੇਂ ਪੈਰ ਦੀ ਅੱਡੀ ਹੋ ਜਾਂਦੀ ਨਾ, ਪੈਰ ਦੀ ਅੱਡੀ ਦਾ ਮਾਸ ਕਿੰਨਾ ਕਠੋਰ ਹੁੰਦਾ ਆਪਣੇ ਮਾ ਦੂਜੇ ਪੂਰੇ ਪੈਰ ਨਾਲੋਂ, ਉਵੇਂ ਆ ਸਿਰ ਦਾ ਇੰਨਾ ਇੰਨਾ ਹਿੱਸਾ ਉਵੇਂ ਹੋਇਆ ਪਿਆ ਪੈਰ ਦੀ ਅੱਡੀ ਵਾਂਗੂ, ਕਿਉਂਕਿ ਪਤਾ ਨਹੀਂ ਵਿਚਾਰਾ ਕਿੰਨੇ ਸਾਲਾਂ ਤੋਂ ਇਹਦੇ ਤੇ ਗੋਹੇ ਦਾ ਟੋਕਰਾ ਜਾਂ ਗੋਹੇ ਦਾ ਕੜਾਹੀ ਜਾਂ ਬੱਠਲ ਇਹਦੇ ਸਿਰ ਤੇ ਚੱਲ ਰਿਹਾ ਸੀ। ਤੇ ਐਸੇ ਜਲਾਦ ਲੋਕਾਂ ਨੂੰ ਜੇ ਅਕਲ ਦੇਣੀ ਆ ਜਾਂ ਉਹਨਾਂ ਨੂੰ ਸਬਕ ਦੇਣਾ, ਤਾਂ ਉਹਨਾਂ ਦੇ ਆਂਢੀ ਗੁਆਂਢੀਆਂ ਨੂੰ ਬੇਨਤੀ ਆ, ਭਾਈ ਇਹਨੂੰ ਪਛਾਣੋ। ਤੁਹਾਡੇ ਗੁਆਂਢ 'ਚ ਹੀ ਕਿਸੇ ਦੇ ਘਰੇ ਕੰਮ ਕਰਦਾ ਸੀ ਇਹ, ਤੁਹਾਡੀ ਰਿਸ਼ਤੇਦਾਰੀ 'ਚ ਹੀ ਸੀ ਕਿਸੇ ਦੇ ਘਰੇ ਇਹ। ਇਹ ਕੋਈ ਕਿਸੇ ਅਸਮਾਨ ਤੋਂ ਨਹੀਂ ਡਿੱਗਿਆ, ਇਹ ਬੰਦਾ ਕਿਤੋਂ ਮੰਗਲ ਗ੍ਰਹਿ ਤੋਂ ਨਹੀਂ ਆਇਆ, ਇਹ ਬੰਦਾ ਤੁਹਾਡੇ ਆਂਢ ਗੁਆਂਢ ਹੀ ਕਿਸੇ ਦਾ ਗੋਹਾ ਚੱਕਦਾ ਸੀ। ਕੋਈ ਤਾਂ ਪਛਾਣੋ। ਅਸੀਂ ਤੁਹਾਡਾ ਨਾਮ ਗੁਪਤ ਰੱਖਾਂਗੇ, ਬਿਲਕੁਲ ਤੁਹਾਡਾ ਨਾਮ ਡਿਸਕਲੋਜ਼ ਨਹੀਂ ਕੀਤਾ ਜਾਊਗਾ। ਤੁਹਾਡੇ ਨਾਲ ਜਿਹੜੀ ਫੋਨ ਤੇ ਗੱਲ ਹੋਊਗੀ ਉਹ ਕਿਤੇ ਵੀ ਸੁਣਾਈ ਜਾਂ ਉਹਦੇ ਬਾਰੇ 'ਚ ਗੱਲ ਨਹੀਂ ਕੀਤੀ ਜਾਊਗੀ, ਇਹ ਅਸੀਂ ਵਾਅਦਾ ਕਰਦੇ ਹਾਂ ਤੁਹਾਡੇ ਨਾਲ। ਤੇ ਪਰ ਇਸ ਵੀਰ ਨੂੰ ਜੇ ਕੋਈ ਜਾਣਦਾ, ਇਸ ਬਜ਼ੁਰਗ ਨੂੰ ਕੋਈ ਜਾਣਦਾ, ਇਸ ਪਰਦੇਸੀ ਨੂੰ ਕੋਈ ਜਾਣਦਾ ਜਿਹਨੇ ਇਹਨੂੰ ਗੁਲਾਮੀ ਦੇ ਵਿੱਚ ਰੱਖਿਆ ਹੋਇਆ ਸੀ, ਤੇ ਉਹ ਜ਼ਰੂਰ ਸਾਡੇ ਨਾਲ ਸੰਪਰਕ ਕਰੇ। ਧੰਨਵਾਦ ਆ ਰਾਜੂ ਵੀਰ ਦਾ, ਜਿਹੜੇ ਵੀਰ ਲੈ ਕੇ ਆਏ ਉਹਨਾਂ ਦਾ, ਜਸਵਿੰਦਰ ਬਾਈ ਜੀ ਦਾ, ਜਿਨ੍ਹਾਂ ਨੇ ਇਹ ਉਪਰਾਲਾ ਕੀਤਾ, ਜਿਨ੍ਹਾਂ ਨੇ ਇਹ ਫਰਜ਼ ਨਿਭਾਇਆ ਆਪਣਾ, ਇਸ ਗਰੀਬ ਨੂੰ, ਇਸ ਅੱਧ ਮਰੇ ਇਨਸਾਨ ਨੂੰ ਇੱਥੇ ਮਨੁੱਖਤਾ ਦੀ ਸੇਵਾ ਪਰਿਵਾਰ 'ਚ ਲੈ ਕੇ ਆਂਦਾ। Waheguru ਜੀ ਕਾ ਖਾਲਸਾ, waheguru ਜੀ।